ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮੋਹਿਤ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ BBK vlog. Voice over ਇਸ ਕਰਕੇ ਕਰ ਰਿਹਾ ਕਿ ਗਰਮੀ ਜ਼ਿਆਦਾ ਹੋਣ ਕਾਰਨ ਮਾਈਕ ਆਫ ਹੋ ਗਿਆ ਤੇ ਸਾਨੂੰ ਪਤਾ ਵੀ ਨਹੀਂ ਲੱਗਿਆ। ਦੋਸਤੋ, ਇਹ ਜੋ ਪਿਛਲਾ ਰੋਡ ਆ, ਅਸੀਂ ਜਿੱਦਾਂ ਤੁਸੀਂ ਦੇਖਿਆ ਪਿਛਲੀ ਵੀਡੀਓ ਦੇ ਵਿੱਚ, ਇਸ ਰੋਡ ਤੋਂ ਅਸੀਂ ਥੋੜ੍ਹਾ 10 ਕਿਲੋਮੀਟਰ ਅੱਗੇ ਆ ਗਏ ਹਾਂ। ਉੱਥੇ ਅਸੀਂ ਟੈਂਟ ਲਾਇਆ ਸੀ। ਇੱਥੇ ਸਾਨੂੰ ਚਾਰੇ ਪਾਸੇ ਹਰਿਆਲੀ ਮਿਲੀ ਤਾਂ ਸੋਚਿਆ ਵੀ ਇਹ ਜਾਣਕਾਰੀ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਇਸ ਤੋਂ ਪਹਿਲਾਂ ਇੰਨੀ ਹਰਿਆਲੀ ਨਹੀਂ ਹੁੰਦੀ ਤੁਹਾਨੂੰ, ਜਿੱਦਾਂ ਤੁਸੀਂ ਪਹਿਲਾਂ ਵੀਡੀਓ ਦੇਖਦੇ ਹੁੰਦੇ। ਇੱਥੇ ਕੁਛ ਜ਼ਿਆਦਾ ਹਰਿਆਲੀ ਸੀ ਅਤੇ ਖੇਤ ਵੀ ਸੀਗੇ ਅਤੇ ਜਿੱਥੇ ਕਣਕ ਵੀ ਹਜੇ ਆਪਣੇ ਤਾਂ ਉਸ ਟਾਈਮ ਵੱਢ ਵੀ ਦਿੱਤੀ ਸੀ ਅਤੇ ਕਣਕ ਇੱਥੇ ਹਜੇ ਕਣਕ ਵੀ ਛੋਟੀ ਪਈ ਹੈਗੀ। ਅਤੇ ਦਿੱਕਤ ਉਦੋਂ ਆਉਂਦੀ ਆ ਦੋਸਤੋ ਜਦੋਂ ਕਈ ਵਾਰ ਚੜ੍ਹਾਈ ਜ਼ਿਆਦਾ ਆ ਜਾਂਦੀ ਆ। ਹੁਣ ਅਸੀਂ ਇਹ ਤੋਂ 5 ਤੋਂ 7 ਕਿਲੋਮੀਟਰ ਤੁਰ ਕੇ ਹੀ ਆਏ ਹਾਂ, ਤਾਂ ਕਰਕੇ ਅਸੀਂ ਪਿੱਛੇ ਵੀਡੀਓ ਸਟਾਰਟ ਨਹੀਂ ਕਰ ਸਕੇ। ਹੁਣ ਅੱਗੇ ਅੱਗੇ ਇਸ ਤੋਂ ਵੀ ਅੱਗੇ ਚੜ੍ਹਾਈ ਆ ਥੋੜ੍ਹੀ ਜਿਹੀ। ਅਤੇ ਹੁਣ ਸਾਡਾ ਅੱਜ ਦਾ ਡੈਸਟੀਨੇਸ਼ਨ ਰਹੂਗਾ ਮੰਡੀ ਜਾਂ ਮੰਡੀ ਦੇ ਨੇੜੇ ਤੇੜੇ। ਅਤੇ ਦੋਸਤੋ, ਹੋਰ ਜਿੱਦਾਂ ਵੀ ਕੋਈ ਵਿਊ ਆਉਂਦਾ, ਇਹ ਵਿਊ ਬਹੁਤ ਸੁੰਦਰ ਸੀ ਅਤੇ ਤਾਂ ਅਸੀਂ ਇੱਥੇ ਰੁਕ ਗਏ। ਅਤੇ ਆਹ ਦੇਖੋ ਆਪਣਾ ਸਾਈਕਲ ਅਤੇ ਇਹਦੇ ਪਿੱਛੇ ਸਾਰਾ ਸਮਾਨ ਲੱਦਿਆ ਹੋਇਆ ਅਤੇ ਅੱਗੇ ਹੈਰੀ ਆ, ਉਹ ਅੱਗੇ ਖੜ੍ਹਾ ਗਾ ਉੱਥੇ ਸਾਈਕਲ ਲੈ ਕੇ। ਉਹ ਕਹਿੰਦਾ ਚੱਲ ਚੱਲੀਏ, ਮੈਂ ਕਿਹਾ ਚੱਲ ਥੋੜ੍ਹੀ ਜਿਹੀ ਗੱਲਬਾਤ ਵੀ ਕਰ ਲਈਏ, ਥੋੜ੍ਹੀ ਜਾਣਕਾਰੀ ਦੇ ਦਈਏ। ਅੱਜ ਦਾ ਸਾਡਾ ਡੈਸਟੀਨੇਸ਼ਨ ਤਾਂ ਉੱਥੇ ਮੰਡੀ ਰੁਕਾਂਗੇ ਜਾਂ ਹੋ ਸਕਿਆ ਤਾਂ ਉਸ ਤੋਂ ਪਹਿਲਾਂ ਆਵਾਂਗੇ। ਪਿੱਛੇ ਦੇਖੋ ਗੱਡੀਆਂ ਕਾਰਾਂ ਬਹੁਤ ਆਉਂਦੀਆਂ ਪਈਆਂ ਦੋਸਤੋ। ਜਿੱਦਾਂ ਆਪਾਂ ਸੋਚਦੇ ਪਹਾੜਾਂ 'ਤੇ ਠੰਡ ਹੁੰਦੀ ਆ, ਪਰ ਇੱਥੇ ਤੱਕ ਅਸੀਂ ਮੰਡੀ ਦੇ ਨੇੜੇ ਤੇੜੇ ਪਹੁੰਚਣ ਵਾਲੇ ਹਾਂ, ਪਰ ਗਰਮੀ ਓਨੀ ਹੋਈ ਆ ਜਿੰਨੀ ਪਹਿਲਾਂ ਸੀ। ਕੁਛ ਰਾਹਤ ਆ, ਇੰਨੀ ਠੰਡ ਵੀ ਹੈ ਨਹੀਂ ਗੀ ਜਿਵੇਂ ਆਪਾਂ ਸੋਚੀਏ। ਠੰਡ ਤਾਂ ਇਸ ਤੋਂ ਅੱਗੇ ਸਾਨੂੰ ਮਿਲਣੀ ਆ। ਤਾਂ ਦੋਸਤੋ, ਵੀਡੀਓ 'ਚ ਬਣੇ ਰਹੋ ਅਤੇ ਹੋਰ ਜਿੱਦਾਂ ਕਿ ਅਸੀਂ ਲੋਕੇਸ਼ਨ ਆਉਂਦੀ ਆ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੋਸਤੋ, ਇੱਥੇ ਰਸਤੇ 'ਚ ਰੁਕੇ ਸੀਗੇ, ਭੁੱਖ ਲੱਗੀ ਸੀ। ਇੱਧਰ ਦੇਖੋ ਸਾਡੇ ਚੌਲ ਵੀ ਤਿਆਰ ਆ ਗਏ। ਅੱਗੇ ਅਸੀਂ ਮੈਗੀ ਬਣਾਉਂਦੇ ਆ। ਅੱਜ ਸੋਚਿਆ ਵੀ ਥੋੜ੍ਹਾ ਜਿਹਾ ਵੱਖਰਾ ਕੁਛ ਬਣਾਈਏ। ਮੈਗੀ ਖਾ ਖਾ ਅੱਕੇ ਪਏ ਆ 3-4 ਦਿਨਾਂ ਤੋਂ, ਤਾਂ ਅੱਜ ਅਸੀਂ ਚੌਲ ਬਣਾਉਣ ਲੱਗੇ ਸੀਗੇ। ਆਹ ਦੇਖੋ, ਇਹ ਸਾਨੂੰ ਮਿਲ ਗਏ ਪੱਕੇ ਚੌਲ। ਉਧਰ ਸਾਡਾ ਹੈਰੀ ਮਾਡਲ ਅੱਜ ਲੱਗਿਆ ਪਿਆ, ਪੂਰੇ ਵੱਟ ਕੱਢੂਗਾ ਚੌਲਾਂ ਦੇ, ਦੇਖਦੇ ਆ।
ਸਰਾ ਬਈ, ਜਿਹਨੇ ਖਾਣੇ ਆ ਤੇ ਆ ਜਾਓ, ਬਸ ਮੰਡੀ ਦੇ ਨੇੜੇ ਹੀ ਬੈਠੇ ਆ, ਆ ਜਾਓ।
ਆ ਜਾਓ ਫਿਰ ਦੋਸਤੋ, ਮੰਡੀ ਦੇ ਕੋਲੇ ਜੇ ਪਹੁੰਚ ਜਾਓ ਕਰਾਂ ਆਪਾਂ ਚੌਲ।
ਸਾਡਾ ਮੇਨ ਐਡਰੈਸ ਆ ਨੀਅਰ ਮੰਡੀ, ਹਿਮਾਚਲ ਪ੍ਰਦੇਸ਼, ਪੁਲ ਦੇ ਥੱਲੇ।
ਪੁਲ ਦੇ ਥੱਲੇ, ਸਾਡਾ ਚੁੱਲ੍ਹਾ ਚੱਲ ਰਿਹਾ ਆ। ਮਿਲਦੇ ਫਿਰ ਦੋਸਤੋ, ਖਾਣ ਲੱਗੇ ਤੁਹਾਨੂੰ ਦਿਖਾਉਂਦੇ ਆ ਫਿਰ ਕਿੱਦਾਂ ਬਣੇ ਆ। ਉਹ ਖੜੇ ਆਪਣੇ ਪਿੱਛੇ ਜਾਮੇ ਦੋਨੇ ਪੁਰਾਣੇ। ਹਾਂਜੀ ਦੋਸਤੋ, ਅਸੀਂ ਆ ਗਏ ਆ ਟਨਲ ਨੰਬਰ 4 ਤੇ। ਇਹ ਦੇਖੋ ਪਹਾੜਾਂ ਦੀ ਖੂਬਸੂਰਤੀ। ਇਹ ਆ ਜੀ ਮਨਾਲੀ ਵਾਲਾ ਰੋਡ, ਪਿੱਛੇ ਤੋਂ ਆ ਰਿਹਾ, ਪਿੱਛੇ ਜਾ ਰਿਹਾ ਚੰਡੀਗੜ੍ਹ ਤੇ ਦੂਸਰਾ ਮਲਿਆਰ, ਪਤਾ ਨਹੀਂ ਕੀ ਮਲਵਾਰ ਆ ਕੀ ਆ। ਦੇਖੋ ਟਨਲ ਨੰਬਰ 4, ਜਿੱਥੇ ਹਨੂਮਾਨ ਜੀ ਦੀ ਬਹੁਤ ਹੀ ਸੁੰਦਰ ਫੋਟੋ ਲੱਗੀ ਆ, ਮੂਰਤੀ ਬਣਾਈ ਹੋਈ ਆ। ਟਨਲ ਨੰਬਰ 4।
ਦੇਖਦੇ ਆ ਅੱਗੇ ਦਾ ਕਿੱਦਾਂ ਦਾ ਵਿਊ ਆਉਂਦਾ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੋਸਤੋ, ਟਨਲ ਨੰਬਰ 5, ਆਹ ਦੇਖੋ ਪਿੱਛੇ ਤੋਂ ਰਸਤਾ। ਇਹ ਦੇਖੋ ਟਨਲ ਨੰਬਰ 5 ਆ। ਟਨਲ ਤਾਂ ਸੇਮ ਹੀ ਆ, ਅੱਜ ਤਾਂ ਬਸ ਰਸਤੇ ਦੇ ਲੋਕੇਸ਼ਨਾਂ ਤੁਹਾਨੂੰ ਵੀਡੀਓ ਸ਼ੇਅਰ ਕਰਦੇ ਪਏ ਆ, ਸੋਚਿਆ ਤੁਹਾਨੂੰ ਵਧੀਆ ਲੱਗਣਗੀਆਂ। ਜੋ ਇਹ ਲੰਘ ਰਿਹਾ, ਇਹ ਸੁੰਦਰ ਨਗਰ ਕੱਟ ਕੇ 4 ਕਿਲੋਮੀਟਰ ਸੁੰਦਰ ਨਗਰ ਰਹਿ ਗਿਆ। ਇਧਰੋਂ ਮੰਡੀ ਲਈ ਸ਼ਾਰਟਕਟ ਬਾਈਪਾਸ ਨਿਕਲ ਰਿਹਾ। ਆਹ ਝੀਲ ਦੇ ਉੱਤੋਂ ਜੋ ਤੁਸੀਂ ਦੇਖ ਰਹੇ ਹੋ, ਇਹ ਕੱਚਾ ਕੱਚਾ ਰਸਤਾ, ਇਸ ਰਸਤੇ ਅਸੀਂ ਜਾਣਾ ਤੇ ਇਹੀ ਰਸਤਾ। ਹੁਣ ਆਹ ਨਵਾਂ ਰੋਡ ਇੱਧਰ ਬਣਦਾ ਪਿਆ ਗਾ ਤੇ ਹੁਣ ਆਪਾਂ ਨੂੰ ਸੁੰਦਰ ਨਗਰ ਸ਼ਹਿਰ ਵਿੱਚ ਵੜਨ ਦੀ ਜ਼ਰੂਰਤ ਨਹੀਂ, ਕਿਉਂਕਿ ਸੁੰਦਰ ਨਗਰ ਸ਼ਹਿਰ ਦੇ ਵਿੱਚ ਵੜਦੇ ਆ ਤਾਂ ਕਾਫੀ ਟਾਈਮ ਲੱਗ ਜਾਂਦਾ ਸੀ। ਇਹ ਦੇਖੋ ਪਹਾੜਾਂ ਨੂੰ ਕੱਟ ਕੇ ਇੱਧਰ ਦੀ ਸਿੱਧੀ ਢਾਲ ਹੀ ਢਾਲ ਆ ਗਈ। ਇਹ 3-4 ਕਿਲੋਮੀਟਰ ਬਾਹਰ-ਬਾਹਰ ਨਿਕਲ ਜਾਣਾ, ਸੁੰਦਰ ਨਗਰ ਵੀ ਕੱਟਿਆ ਜਾਣਾ ਤੇ ਆਸਾਨੀ ਵੀ ਬਹੁਤ ਹੋ ਜਾਣੀ ਆਮ ਟੂਰਿਸਟ ਵਾਸਤੇ। ਇਹ ਸਾਨੂੰ ਪਤਾ ਲੱਗਿਆ ਜਿੱਦਾਂ ਹੀ ਅਸੀਂ ਸੋਚਿਆ ਵੀ ਜਾਣਕਾਰੀ ਦਿੱਤੀ ਜਾਵੇ। ਕਈ ਵਾਰੀ ਆਪਣੇ ਵੀਰ ਭਰਾ ਕੋਈ ਟੂਰਿਸਟ ਇੱਧਰ ਆ ਰਿਹਾ ਹੁੰਦਾ ਤਾਂ ਇਹਨਾਂ ਨੂੰ ਪਤਾ ਤਾਂ ਲੱਗ ਜੇ ਵੀ ਆਹ ਸਾਰਾ ਰੋਡ ਨਵਾਂ ਬਣ ਰਿਹਾ। ਦੋਸਤੋ, ਆਹ ਦੇਖੋ ਜਿਹੜਾ ਨਵਾਂ ਰੋਡ ਆ, ਇਸ ਰੋਡ ਦੇ ਉੱਤੋਂ ਦੀ ਅਸੀਂ ਆਏ ਆ। ਬਹੁਤ ਹੀ ਮੁਸ਼ਕਲ ਸੀ ਇੱਥੋਂ ਉਤਰਨਾ, ਪਰ ਉਤਰ ਕੇ ਆਏ ਆ। ਹੁਣ ਤੁਹਾਨੂੰ ਫਰੰਟ ਵਿਊ ਦਿਖਾਉਂਦੇ ਆ ਨਵੇਂ ਰੋਡ ਦਾ। ਆਹ ਦੇਖੋ, ਆਹ ਰੋਡ ਆ ਹੁਣ ਨਵਾਂ। ਇਸ ਰੋਡ ਤੇ ਕੋਈ ਨਹੀਂ ਆ ਰਿਹਾ, ਬਸ ਅਸੀਂ ਆ ਇਕੱਲਾ। ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਉਹ ਪਰੋਂ ਦੀ ਗੱਡੀਆਂ ਲੰਘਦੀਆਂ, ਸੁੰਦਰ ਨਗਰ ਉਹ ਪਰੇ ਰਹਿ ਗਿਆ। ਇਹ ਬਾਈਪਾਸ ਆ। ਅਸੀਂ ਪਹਾੜ ਦੇ ਉੱਤੋਂ ਦੀ ਔਖੇ ਸੌਖੇ ਸਾਈਕਲ ਤਾਰਿਆ, ਬਹੁਤ ਮੁਸ਼ਕਲ। ਦੇਖੋ ਸੁੰਦਰ ਨਜ਼ਾਰੇ ਸਾਈਕਲ ਦੇ। ਆਹ ਦੇਖੋ ਆਪਣਾ ਝੋਟਾ, ਇਹਦਾ ਨਵਾਂ ਨਾਂ ਅੱਜ ਤੋਂ ਝੋਟਾ ਹੈਗਾ। ਵਾਕਈ ਝੋਟਾ, ਜਿਹੜਾ ਪੁਰਾਣਾ ਝੋਟਾ ਏਡੀ ਦੂਰ ਲੈ ਆਇਆ। ਅੱਗੇ ਯਾਮਾ ਕਹਿ ਦਿੰਦੇ ਸੀ, ਅੱਜ ਤੋਂ ਹੁਣ ਝੋਟਾ ਹੀ ਚੱਲੂ ਇਹਦਾ ਨਾਂ। ਦੇਖੋ ਖੂਬਸੂਰਤੀ ਪਹਾੜਾਂ ਦੀ, ਆਨੰਦ ਹੀ ਆ ਗਿਆ, ਵਾਕਈ ਸਵਰਗ ਹੈਗਾ। ਇੱਧਰ ਸਾਡਾ ਹੈਰੀ ਮਾਡਲ, ਉਹ ਵੀ ਦੱਬੀ ਤੁਰਿਆ ਆਉਂਦਾ ਵੀਡੀਓ ਨੂੰ। ਹੁਣ ਤੁਸੀਂ ਲਓ ਇੰਜੋਏ ਵਿਊ ਦੇ ਤੇ ਅਸੀਂ ਲਾਉਂਦੇ ਆ ਬ੍ਰੇਕ ਥੋੜ੍ਹੀ ਜਿਹੀ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਰਾਤ ਪੈ ਗਈ ਸੀ, ਟੈਂਟ ਦੁਬਾਰਾ ਫੇਰ ਲਾ ਲਿਆ ਸੀ ਪਹਾੜਾਂ 'ਚ। ਇੱਥੇ ਸਾਹਮਣੇ ਘਰ ਸੀ ਰੋਡ ਦੇ ਉੱਤੇ, ਇਹ ਛੱਤ ਸੀ ਨਾਲ ਆਂਟੀ ਕੇ, ਨਾਲ ਹੋਟਲ ਵੀ ਆ। ਉਹਨਾਂ ਨੂੰ ਥੋੜ੍ਹੀ ਰਿਕੁਐਸਟ ਕਰ ਲਈ ਕਿ ਸਾਨੂੰ ਰਾਤ ਦੀ ਰਾਤ ਟੈਂਟ ਲਾਉਣ ਦੇ ਸਕਦੇ ਆ ਤੁਸੀਂ? ਆਂਟੀ ਕਹਿੰਦੇ ਵੀ ਖਲਾਰਾ ਨਹੀਂ ਪੈਣਾ ਚਾਹੀਦਾ ਕੋਈ ਵੀ ਚੀਜ਼ ਦਾ, ਟੈਂਟ ਕੋਈ ਚੱਕਰ ਨਹੀਂ, ਲਾ ਲਓ। ਅਤੇ ਅੱਜ ਦਾ ਸਾਡਾ ਟੈਂਟ ਬਹੁਤ ਹੀ ਨਜ਼ਾਰੇਦਾਰ ਆ, ਦਿਖਾਉਂਦੇ ਤੁਹਾਨੂੰ ਫਰੰਟ ਵਿਊ 'ਤੇ। ਇੱਧਰ ਚੱਲ ਰਿਹਾ ਸਾਡਾ ਚੁੱਲ੍ਹਾ ਚੌਂਤਰਾ। ਇੱਧਰ ਸਾਡਾ ਹੈਰੀ ਮਾਡਲ ਦੇਖੋ, ਉੱਥੇ ਹੀ ਮਾਡਲ ਹੁੰਦਾ, ਇੱਥੇ ਤਾਂ ਦਾਲਾਂ ਹੀ ਬਣਦੀਆਂ ਕੱਲੀਆਂ। ਮਾਡਲ ਮੂਡਲ ਨਿਕਲ ਗਏ ਤੁਰ ਤੁਰ ਕੇ।
ਤੇ ਦੋਸਤੋ, ਤੁਹਾਨੂੰ ਬਾਹਰ ਦਾ ਵਿਊ ਦਿਖਾਉਣਾ ਫਿਰ। ਦੇਖੋ ਦੋਸਤੋ, ਇਹ ਆ ਪਹਾੜ ਦੇ ਉੱਤੇ। ਦੇਖੋ, ਇੱਧਰ ਚਾਰੇ ਪਾਸੇ ਰੌਣਕਾਂ ਲੱਗੀਆਂ ਹੋਈਆਂ ਨੇ। ਆ ਸਾਡੇ ਟੈਂਟ 'ਚ ਬੱਲਬ ਤੇ ਇੱਕ ਆ ਅੰਦਰ, ਤੇ ਆ ਸਾਡਾ ਮਿੰਨੀ ਇਨਵਰਟਰ, ਸੋਲਰ ਪਲੇਟ ਵੀ ਇੱਥੇ ਪਈ ਹੋਣੀ ਆ, ਉਹ ਪਈ ਉਹਦੀ ਪਲੇਟ ਡੱਬੀ। ਤੇ ਅੱਜ ਤਾਂ ਫੁੱਲ ਨਜ਼ਾਰੇ ਆ ਦੋਸਤੋ। ਅੱਜ ਦੋਸਤੋ, ਦੇਖ ਲਓ ਹੁਣ ਟੈਂਟ ਸਾਡਾ ਅੰਦਰੋਂ ਕਿਵੇਂ ਲੱਗ ਰਿਹਾ। ਪਹਿਲਾਂ ਤਾਂ ਪਿਆ ਹੀ ਸੀਗਾ, ਹੁਣ ਦੇਖੋ। ਇਹ ਖਾਣਾ ਖੂਣਾ ਖਾ ਕੇ ਫੇਰ ਤੁਹਾਡੇ ਨਾਲ ਮਿਲਦੇ ਆ ਖਾਣ ਵੇਲੇ।
ਹਾਂਜੀ, ਕਿੱਦਾਂ, ਠੀਕ ਹੋ ਸਾਰੇ? ਕੀ ਬਣਦਾ? ਆ ਜਾਓ, ਤੁਹਾਨੂੰ ਮੰਡੀ ਦੀਆਂ ਰੌਣਕਾਂ ਦੇ ਵਿੱਚ ਪ੍ਰਸ਼ਾਦਾ ਛਕਾਈਏ। ਪ੍ਰਸ਼ਾਦਾ ਸਾਡਾ ਰੈਡੀ ਹੋ ਗਿਆ ਤੇ
ਉਹ ਮੱਚ ਗਿਆ, ਕੀ ਪਾਇਆ ਚ?
ਕੁਛ ਨਹੀਂ ਪਾਇਆ। ਇਹ ਦੇਖੋ, ਤੜਕੇ ਲੱਗਦੇ। ਕਿਉਂ ਛੜਿਆਂ ਦੇ ਤੜਕੇ ਐ ਲੱਗਦੇ ਆ।
ਇਹ ਦੋਸਤੋ, ਆਹ ਹੁੰਦੇ ਆ ਸਫ਼ਰ ਦੇ ਵਿੱਚ। ਪਹਿਲਾਂ ਸੋਚਦੇ ਸੀ ਜਿਹੜੇ ਟਰੈਵਲ ਆ ਉਹਨਾਂ ਦੀ ਵੀਡੀਓ ਦੇਖ ਕੇ ਬਹੁਤ ਸੌਖਾ, ਪਰ ਅੱਜ ਪਤਾ ਲੱਗਦਾ ਵੀ ਸੌਖਾ ਵੀ ਆ ਤੇ ਔਖਾ ਵੀ ਬਹੁਤ ਆ।
ਵੀ ਬਹੁਤ ਸੌਖਾ ਕੰਮ।
ਇੰਜੋਇਮੈਂਟ ਤਾਂ ਹੈ, ਪਰ ਔਖਾ ਵੀ ਬਹੁਤ ਆ ਦੋਸਤੋ। ਹਾਂ ਦੋਸਤੋ, ਮਿਲਦੇ ਆ ਫਿਰ ਤੁਹਾਨੂੰ ਬਾਅਦ ਵਿੱਚ ਖਾਣਾ ਖਾਣ ਵੇਲੇ। ਇੱਧਰ ਸਾਡੇ ਬਾਈ ਜੀ ਦਾ ਫੋਨ ਵੀ ਆ ਗਿਆ, ਉੱਧਰ ਜ਼ਰੂਰੀ ਆ ਗੱਲ ਕਰਨੀ ਘਰੇ, ਤੇ ਡਿਸਟਰਬ ਨਹੀਂ ਆਪਾਂ ਕਰਨਾ ਚਾਹੁੰਦੇ।
ਹੈਲੋ।